ਮਲੋਟ ਨੈਸ਼ਨਲ ਲੋਕ ਅਦਾਲਤ ਵਿੱਚ ਬਾਰਾਂ ਸੌ ਬਾਹਠ ਕੇਸਾਂ ਦਾ ਆਪਸੀ ਰਜਾਮੰਦੀ ਨਾਲ ਨਿਪਟਾਰਾ। ਮਾਨਯੋਗ ਕਾਰਜਕਾਰੀ ਚੇਅਰਮੈਨ ਸ਼੍ਰੀ ਦੀਪਕ ਸਿੰਬਲ, ਜੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ, ਚੰਡੀਗੜ੍ਹ ਜੀ ਦੀਆਂ ਹਦਾਇਤਾਂ ਤਹਿਤ ਮਿਤੀ ਚੌਵੀ ਮਈ ਨੂੰ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਸੈਸ਼ਨ ਡਿਵੀਜ਼ਨ ਸ਼੍ਰੀ ਰਾਜ ਕੁਮਾਰ, ਮਾਨਯੋਗ ਜ਼ਿਲ੍ਹਾ ਅਤੇ ਸੈਸ਼ਨ ਜੱਜ ਤਹਿਤ ਚੇਅਰਮੈਨ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸ਼੍ਰੀ ਮੁਕਤਸਰ ਸਾਹਿਬ ਜੀ ਦੀ ਰਹਿਨੁਮਾਈ ਹੇਠ ਸ਼੍ਰੀ ਹਿਮਾਂਸ਼ੂ ਅਰੋੜਾ, ਸਿਵਲ ਜੱਜ ਸੀਨੀਅਰ ਡਿਵੀਜ਼ਨ ਸੀਜੀਐਮ ਸਕੱਤਰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸ਼੍ਰੀ ਮੁਕਤਸਰ ਸਾਹਿਬ ਜੀ ਦੀ ਅਗਵਾਈ ਹੇਠ ਮਲੋਟ ਕੋਰਟ ਵਿੱਚ ਕੌਮੀ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ, ਜਿਸ ਬਾਰੇ ਜਾਣਕਾਰੀ ਦਿੰਦਿਆਂ ਮਿਸਿਸ ਸੁਮੁਖੀ, ਵਧੀਕ ਸਿਵਲ ਜੱਜ ਸੀਨੀਅਰ ਡਿਵੀਜ਼ਨ ਮਲੋਟ ਜੀ ਨੇ ਦੱਸਿਆ ਕਿ ਮਲੋਟ ਦੀ ਕੋਰਟ ਵਿੱਚ ਛੇ ਬੈਂਚ ਲਗਾਏ ਗਏ, ਜਿਨ੍ਹਾਂ ਵਿੱਚ ਕੁੱਲ ਤੇਰਾਂ ਸੌ ਇਕਿਆਸੀ ਕੇਸ ਰੱਖੇ ਗਏ, ਜਿਨ੍ਹਾਂ ਵਿੱਚੋਂ ਬਾਰਾਂ ਸੌ ਬਾਹਠ ਕੇਸਾਂ ਦਾ ਮੌਕੇ ਤੇ ਨਿਪਟਾਰਾ ਕੀਤਾ ਗਿਆ, ਜਿਸ ਵਿੱਚ ਦੋ ਕਰੋੜ ਚੌਦਾਂ ਲੱਖ ਚੁਰਾਨਵੇਂ ਹਜ਼ਾਰ ਪੰਜ ਸੌ ਤਰਵੰਜਾ ਰੁਪਏ ਦੀ ਅਦਾਇਗੀ ਕੀਤੀ ਗਈ। ਲੋਕ ਅਦਾਲਤ ਵਿੱਚ land acquisition case, motor accident, ਪਰਿਵਾਰਕ ਝਗੜੇ, ਟ੍ਰੈਫਿਕ ਚਲਾਨ, ਬੈਂਕ ਕੇਸ, ਬਿਜਲੀ ਚੋਰੀ ਦੇ ਕੇਸ, ਸਿਵਲ ਸੂਟ ਇੱਕ ਸੌ ਅਠੱਤੀ ਐਨ ਆਈ ਐਕਟ ਅਤੇ ਕੈਂਸਲੇਸ਼ਨ ਆਦਿ ਕੇਸਾਂ ਦੀ ਸੁਣਵਾਈ ਕੀਤੀ ਗਈ। ਇਸ ਮੌਕੇ ਲੋਕ ਅਦਾਲਤ ਵਿੱਚ ਕੇਸ ਲਗਾਉਣ ਦੇ ਲਾਭ ਬਾਰੇ ਜਾਣਕਾਰੀ ਦਿੰਦਿਆਂ ਮਿਸਿਸ ਸੁਮੁਖੀ, ਵਧੀਕ ਸਿਵਲ ਜੱਜ ਸੀਨੀਅਰ ਡਿਵੀਜ਼ਨ ਮਲੋਟ ਨੇ ਦੱਸਿਆ ਕਿ ਲੋਕ ਅਦਾਲਤ ਵਿੱਚ ਦੋਵੇਂ ਧਿਰਾਂ ਦੀ ਸਹਿਮਤੀ ਨਾਲ ਕੇਸ ਦਾ ਸਥਾਈ ਹੱਲ ਹੋ ਜਾਂਦਾ ਹੈ। ਇਸ ਵਿੱਚ ਕੋਰਟ ਫੀਸ ਵਾਪਸ ਹੋ ਜਾਂਦੀ ਹੈ, ਜਿਸ ਵਿੱਚ ਜਿਸ ਵਿੱਚ ਦੋਵੇਂ ਧਿਰਾਂ ਦੀ ਸਹਿਮਤੀ ਨਾਲ ਨਿਪਟਾਰਾ ਹੋਣ ਨਾਲ ਦੋਵੇਂ ਧਿਰਾਂ ਹੀ ਜੇਤੂ ਰਹਿੰਦੀਆਂ ਹਨ। ਲੋਕ ਅਦਾਲਤ ਰਾਹੀਂ ਸਮੇਂ ਅਤੇ ਧਨ ਦੀ ਬਚਤ ਹੁੰਦੀ ਹੈ। ਲੋਕ ਅਦਾਲਤ ਦੇ ਫੈਸਲੇ ਆਰਡਰ ਨੂੰ ਸਿਵਲ ਕੋਰਟ ਦੀ ਡਿਗਰੀ ਦੇ ਬਰਾਬਰ ਦੀ ਮਾਨਤਾ ਹੈ। ਇਸ ਦੇ ਫੈਸਲੇ ਨੂੰ ਕਿਤੇ ਵੀ ਅਪੀਲ ਨਹੀਂ ਹੁੰਦੀ। ਜੇਕਰ ਕਿਸੇ ਧਿਰ ਨੇ ਆਪਣੇ ਝਗੜੇ ਦਾ ਨਿਪਟਾਰਾ ਕਰਵਾਉਣਾ ਹੋਵੇ ਤਾਂ ਉਹ ਸੰਬੰਧਿਤ ਅਦਾਲਤ ਨੂੰ ਦਰਖਾਸਤ ਦੇ ਸਕਦਾ ਹੈ।
ਅੱਜ ਚੌਵੀ ਪੰਜ ਦੋ ਹਜ਼ਾਰ ਪੱਚੀ ਨੂੰ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਵਿੱਚ ਮਾਨਯੋਗ ਚੀਫ ਜਸਟਿਸ ਸ਼੍ਰੀ ਸ਼ੀਲ ਨਾਗੂ, ਪੈਟਰਨ ਇਨ ਚੀਫ, ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਅਤੇ ਮਾਨਯੋਗ ਜਸਟਿਸ ਦੀਪਕ ਸਿੱਬਲ, ਕਾਰਜਕਾਰੀ ਕਾਰਜਕਾਰੀ ਚੇਅਰਮੈਨ, ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਮੈਂਬਰ ਸਕੱਤਰ ਮੈਡਮ ਨਵਜੋਤ ਸੋਹਲ, ਜ਼ਿਲ੍ਹਾ ਅਤੇ ਸੈਸ਼ਨ ਜੱਜ ਦੀ ਹੌਸਲਾ ਅਫਜ਼ਾਈ ਦੇ ਨਾਲ ਅਤੇ ਸ਼੍ਰੀ ਰਾਜਕੁਮਾਰ, ਜ਼ਿਲ੍ਹਾ ਅਤੇ ਸੈਸ਼ਨ ਜੱਜ ਸ਼੍ਰੀ ਮੁਕਤਸਰ ਸਾਹਿਬ ਦੇ ਨਿਰੀਖਣ ਹੇਠ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿੱਚ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ ਸੀ, ਜਿਸ ਵਿੱਚ ਹੈੱਡਕੁਆਟਰ ਤੇ ਨੌਂ ਬੈਂਚ, ਗਿੱਦੜਬਾਹਾ ਸਬ ਡਿਵੀਜ਼ਨ ਵਿੱਚ ਤਿੰਨ ਬੈਂਚ ਅਤੇ ਮਲੋਟ ਸਬ ਡਿਵੀਜ਼ਨ ਵਿੱਚ ਛੇ ਬੈਂਚ ਲਗਾਏ ਗਏ ਸਨ। ਇਸ ਦੇ ਵਿੱਚ ਤਕਰੀਬਨ ਕੁੱਲ ਮਿਲਾ ਕੇ ਤੇਤੀ ਹਜ਼ਾਰ ਕੇਸ ਟੇਕ ਅਪ ਕੀਤੇ ਗਏ ਸੀ। ਜੋ ਹੁਣ ਤੱਕ ਦੀ ਫਿਗਰ ਹੈ, ਉਹ ਤੇਤੀ ਹਜ਼ਾਰ ਦੀ ਹੈ ਤੇ ਇਸ ਤੋਂ ਬਾਅਦ ਇਹ ਫਿਗਰ ਹੋਰ ਵੀ ਵਧੇਗੀ, ਕਿਉਂਕਿ ਲੋਕਾਂ ਨੇ ਇਸ ਲੋਕ ਅਦਾਲਤ ਵਿੱਚ ਆਪਣਾ ਭਰੋਸਾ ਜਤਾਇਆ, ਜਿਸ ਕਰਕੇ ਸਾਰੇ ਬੈਂਚਾਂ ਦੇ ਸਾਹਮਣੇ ਜ਼ਿਆਦਾ ਤੋਂ ਜ਼ਿਆਦਾ ਲੋਕ ਆਪਣੇ ਝਗੜੇ ਲੈ ਕੇ ਪਹੁੰਚੇ ਅਤੇ ਕਾਫੀ ਹੱਦ ਤੱਕ ਉਹਨਾਂ ਦੀ ਆਪਸੀ ਰਜ਼ਾਮੰਦੀ ਅਤੇ ਸਲਾਹ ਮਸ਼ਵਰੇ ਨਾਲ ਉਹ ਕੇਸ ਇੱਕ ਸੁਚੱਜੇ ਤਰੀਕੇ ਨਾਲ ਖਤਮ ਵੀ ਕੀਤੇ ਗਏ।
ਸਰ, ਕਿਸ ਤਰ੍ਹਾਂ ਦੇ ਜਿਹੜੇ ਕੇਸ ਜਿਹਨਾਂ ਦਾ ਨਿਪਟਾਰਾ ਕੀਤਾ ਗਿਆ?
ਕਾਫੀ ਤਰ੍ਹਾਂ ਦੇ ਕੇਸਾਂ ਦਾ ਨਿਪਟਾਰਾ ਕੀਤਾ ਗਿਆ, ਜਿਨ੍ਹਾਂ ਵਿੱਚੋਂ ਮੇਜਰ ਨੇ ਦੀਵਾਨੀ ਦਾਅਵੇ, ਇੱਕ ਸੌ ਅਠੱਤੀ ਨੈਗੋਸ਼ੀਏਬਲ ਇੰਸਟਰੂਮੈਂਟਸ ਐਕਟ ਦੀਆਂ ਕੰਪਲੇਂਟਸ ਅਤੇ ਅਪੀਲਸ, ਟ੍ਰੈਫਿਕ ਚਲਾਨਸ ਅਤੇ ਕੰਪਾਊਂਡੇਬਲ ਕ੍ਰਿਮੀਨਲ ਕੇਸਿਸ ਜਿਹੜੇ ਘੱਟ ਗੰਭੀਰ, ਗੰਭੀਰ ਨੇ। ਸੋ ਉਹਨਾਂ ਵਿੱਚ ਪਾਰਟੀਆਂ ਦੀ ਰਜ਼ਾਮੰਦੀ ਨਾਲ ਇੱਕ ਸੁਚਾਰੂ ਤਰੀਕੇ ਨਾਲ ਉਸ ਝਗੜੇ ਨੂੰ ਖਤਮ ਕੀਤਾ ਗਿਆ, ਜਿਹਦੇ ਵਿੱਚ ਫੈਮਿਲੀ ਕੋਰਟ ਦੇ ਵਿੱਚ ਇੱਕ ਡਿਸਪਿਊਟ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਅਤੇ ਪ੍ਰਿੰਸੀਪਲ ਜੱਜ ਫੈਮਿਲੀ ਕੋਰਟ ਦੀ ਇੰਟਰਵੈਂਸ਼ਨ ਅਤੇ ਮੈਚੁਰਿਟੀ ਨਾਲ ਪਾਰਟੀਆਂ ਨੂੰ ਸਮਝਾਉਣ ਦੇ ਨਾਲ ਉਹਨਾਂ ਦਾ ਨਿਪਟਾਰਾ ਹੋਇਆ। ਇਸ ਦੇ ਨਾਲ ਹੀ ਦੋ ਪਾਰਟੀਆਂ ਦਾ ਤਿੰਨ ਕੇਸਿਸ ਕਰੀਬਨ ਕਰੀਬਨ ਅਠਾਰਾਂ ਲੱਖ ਰੁਪਏ ਦੇ ਲੈਣ ਦੇਣ ਦੇ ਪਿਛਲੇ ਅੱਠ ਸਾਲ ਤੋਂ ਚੱਲ ਰਹੇ ਸਨ। ਉਹਨਾਂ ਪਾਰਟੀਆਂ ਦੇ ਵੀ ਉਹ ਤਿੰਨੇ ਕੇਸ ਅਲੱਗ-ਅਲੱਗ ਅਦਾਲਤਾਂ ਦੇ ਵਿੱਚ ਮਾਨਯੋਗ ਜ਼ਿਲ੍ਹਾ ਅਤੇ ਸੈਸ਼ਨ ਜੱਜ ਅਤੇ ਉਹਨਾਂ ਅਦਾਲਤਾਂ ਦੇ ਪ੍ਰੀਜ਼ਾਈਡਿੰਗ ਆਫੀਸਰਸ ਨੇ ਉਪਰਾਲੇ ਕਰਕੇ ਉਹ ਝਗੜੇ ਸੁਲਝਾਏ।
ਸਰ, ਜਿਵੇਂ ਲੋਕ ਅਦਾਲਤ 'ਚ ਜਿਹੜੇ ਫੈਸਲੇ ਖਤਮ ਹੋ ਜਾਂਦੇ, ਉਹ ਅੱਗੇ ਅਪੀਲ ਦੇ ਲਈ ਕਰ ਸਕਦੇ ਜਾਂ ਨਹੀਂ?
ਨਹੀਂ, ਇਹੀ ਦੇਖੋ ਲੋਕ ਅਦਾਲਤ ਦੀ ਖੂਬੀ ਹੈ ਕਿ ਪਾਰਟੀਆਂ ਨੂੰ ਬੁਲਾ ਕੇ, ਜਦੋਂ ਪਾਰਟੀਆਂ ਆਂਦੀਆਂ, ਉਹਨਾਂ ਨੂੰ ਅਸੀਂ ਇੱਕ ਟੇਬਲ ਤੇ ਬਿਠਾ ਕੇ, ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ, ਉਹਨਾਂ ਦੀ ਰਜ਼ਾਮੰਦੀ ਲੈ ਕੇ ਜਦੋਂ ਅਸੀਂ ਲੋਕ ਅਦਾਲਤ ਵਿੱਚ ਕੋਈ ਫੈਸਲਾ ਕਰ ਦਿੰਨੇ ਆ ਤੇ ਉਹ ਝਗੜਾ ਸਦਾ ਲਈ ਨਿਪਟ ਜਾਂਦਾ ਹੈ।
ਸਰ, ਹੁਣ ਤੱਕ ਕਿੰਨੇ ਟੋਟਲ ਆਪਾਂ ਕੇਸਾਂ ਦਾ ਨਿਪਟਾਰਾ ਕਰਤਾ?
ਕੇਸਾਂ ਦਾ ਨਿਪਟਾਰਾ ਮੈਨੂੰ ਜੋ ਇਨਫੋਰਮੇਸ਼ਨ ਮਿਲੀ ਹੈ, ਕਰੀਬਨ ਤੀਹ ਹਜ਼ਾਰ ਕੇਸਾਂ ਦਾ ਨਿਪਟਾਰਾ ਹੋ ਚੁੱਕਾ ਹੈ। ਬਾਕੀ ਲੋਕ ਅਦਾਲਤਾਂ ਹਾਲੇ ਲੱਗੀਆਂ ਹਨ, ਕੰਮ ਕਰ ਰਹੀਆਂ ਹਨ। ਜਿੱਦਾਂ ਫਿਗਰ ਆਂਦੀ ਰਹੇਗੀ, ਹੋਰ ਅਪਡੇਟ ਕਰ ਦਿੱਤਾ ਜਾਵੇਗਾ।
ਸਰ, ਜੋ ਅ,
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਸ ਤਰ੍ਹਾਂ ਕਿ ਲੰਮੇ ਸਮਿਆਂ ਤੋਂ ਅਦਾਲਤਾਂ ਦੇ ਉਹਨਾਂ ਨੂੰ ਨਿਆਂ ਨਹੀਂ ਮਿਲ ਰਿਹਾ ਜਾਂ ਉਹਨਾਂ ਦੇ ਕੇਸ ਪੈਂਡਿੰਗ ਨੇ?
ਲੋਕਾਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੂੰਗਾ ਕਿ ਲੋਕ ਅਦਾਲਤ ਇੱਕ ਇਦਾਂ ਦਾ ਸਾਧਨ ਹੈ ਜਿਹਦੇ ਵਿੱਚ ਤੁਸੀਂ ਘੱਟ ਟਾਈਮ ਦੇ ਵਿੱਚ ਅਤੇ ਆਪਸੀ ਰਜਾਮੰਦੀ ਨਾਲ ਅਤੇ ਸਦਾ ਲਈ ਆਪਣਾ ਝਗੜਾ ਮਸਲਾ ਸੁਲਝਾ ਸਕਦੇ ਹੋ। ਸਿਰਫ ਥੋੜਾ ਜਿਹਾ ਇਸ ਗੱਲ ਲਈ ਤਿਆਰ ਹੋ ਕੇ ਲੋਕ ਜ਼ਰੂਰ ਆਣ ਕਿ ਅਸੀਂ ਆਪਣਾ ਕੇਸ ਨਿਪਟਾਣਾ ਹੈ।
ਕੁਝ ਦੇਖੋ, ਲੋਕ ਲੋਕਾਂ ਦੇ ਪਾਰਟ ਤੇ ਵੀ ਥੋੜੀ ਜੀ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਸਮਝ ਚਾਹੀਦੀ ਹੈ ਕਿ ਅਸੀਂ ਜੇ ਚੱਲੇ ਹਾਂ ਲੋਕ ਅਦਾਲਤ ਵਿੱਚ, ਅਸੀਂ ਲੜਨ ਦੇ ਵਿਚਾਰਧਾਰਾ ਨਾਲ ਨਹੀਂ, ਅਸੀਂ ਇੱਕ ਲੜਾਈ ਨੂੰ ਸੁਲਝਾਉਣ ਦੀ ਵਿਚਾਰਧਾਰਾ ਨਾਲ ਚੱਲੇ ਹਾਂ। ਜੇ ਉਹ ਇਹ ਵਿਚਾਰਧਾਰਾ ਲੈ ਕੇ ਲੋਕ ਅਦਾਲਤਾਂ ਵਿੱਚ ਆਣਗੇ ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਉਹਨਾਂ ਵਿੱਚੋਂ ਨਿਰਾਸ਼ ਹੋ ਕੇ ਜਾਏਗਾ।